ਮੈਂ ਸਰਪੰਚ ਪਿੰਡ ਦੇਹੜ, ਪ੍ਰਸ਼ਾਸਨ ਅਗਾੜੀ ਅਪੀਲ ਕਰਨਾ ਵੀ ਸਾਡਾ ਪਿੰਡ ਜਿਹੜਾ ਵਾ ਨਾ, ਹਰ ਵਾਰੀ ਜਦੋਂ ਵੀ ਫਲੱਡ ਆਉਂਦੇ ਨੇ ਨਾ, ਅਣਗੌਲਿਆ ਰਹਿ ਜਾਂਦਾ। ਪ੍ਰਸ਼ਾਸਨ ਅਗਾੜੀ ਅਪੀਲ ਹੈ ਵੀ ਇਹ ਜਿਹੜਾ ਸਾਡਾ ਪਿੰਡ ਹੈ, ਇਹਦੀ ਅੱਸੀ ਫੀਸਦੀ ਜਿਹੜੀ ਫਸਲ ਆ ਨਾ, ਆਹ ਹੜ੍ਹਾਂ ਦੇ ਵਿੱਚ ਬਰਬਾਦ ਹੋ ਜਾਂਦੀ ਆ। ਉਹ ਦੂਰ ਤੱਕ ਵੇਖ ਲਓ ਸਾਰੇ ਜਿਹੜੇ ਨੇ, ਅਜੇ ਵੀ ਸਾਡੇ ਪੰਜ ਦਿਨ ਬਾਅਦ ਵੀ ਸਾਡੇ ਜਿਹੜੇ ਨੇ ਇਹ ਅਜੇ ਟਿਊਬਵੈੱਲਾਂ ਵਾਲੇ ਕਮਰੇ ਜਿਹੜੇ ਨੇ ਡੁੱਬੇ ਨੇ, ਸਾਰੀ ਫਸਲ ਡੁੱਬੀ ਆ। ਪ੍ਰਸ਼ਾਸਨ ਵੱਲੋਂ ਇੱਧਰ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਹਮੇਸ਼ਾ ਜਦੋਂ ਵੀ ਫਲੱਡ ਆਉਂਦੇ ਨੇ, ਪਹਿਲ ਦੇ ਆਧਾਰ ਤੇ ਸਾਡੀ ਇਹ ਜਿਹੜੀ ਜ਼ਮੀਨ ਹੈ ਮਰਦੀ ਆ ਤੇ ਸਾਨੂੰ ਜਿਹੜਾ ਕੋਈ ਵੀ ਮੁਆਵਜ਼ਾ ਜਿਹੜਾ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਜਾਂਦਾ। ਤੇ ਪ੍ਰਸ਼ਾਸਨ ਅਗਾੜੀ ਸਾਡੀ ਅਪੀਲ ਆ ਵੀ ਇਹ ਜਿਹੜਾ ਸਾਡੀ ਪਹਿਲ ਦੇ ਆਧਾਰ ਤੇ ਗਰਦੌਰੀਆਂ ਕੀਤੀਆਂ ਜਾਣ। ਅੱਜ ਵੀ ਸਾਡੀਆਂ ਜ਼ਮੀਨਾਂ ਦੇ ਵਿੱਚ ਆ ਦੂਰ ਤੱਕ ਵੇਖ ਲਓ ਤੁਸੀਂ, ਸਾਰੇ ਕਮਰੇ ਅਜੇ ਡੁੱਬੇ ਆ ਤੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ। ਕੋਈ ਵੀ ਫਸਲ ਜਿਹੜੀ ਆ ਉਹ ਸਾਡੀ ਨੰਗੀ ਨਹੀਂ ਹੋਈ ਤੇ ਅਜੇ ਤੱਕ ਡੁੱਬੀਆਂ ਨੇ। ਪਾਣੀ ਦੇ ਪੰਜ ਦਿਨ ਬਾਅਦ ਵੀ ਅਜੇ ਤੱਕ ਡੁੱਬੀਆਂ ਨੇ ਸਾਡੀਆਂ ਫਸਲਾਂ। ਤੇ ਅਸੀਂ ਪ੍ਰਸ਼ਾਸਨ ਅਗਾੜੀ ਇੱਕ ਹੋਰ ਅਪੀਲ ਕਰਦੇ ਹਾਂ ਕਿ ਉਹ ਜਿਹੜਾ ਡੇਰਾ ਬਾਬਾ ਨਾਨਕ ਨੂੰ ਸ਼ਿਕਾਰ ਤੋਂ ਅੱਗੇ ਰੋਡ ਆ, ਉਹਨੂੰ ਨੀਵਾਂ ਕੀਤਾ ਜਾਏ ਤਾਂ ਕਿ ਇਹ ਜਿਹੜਾ ਪਾਣੀ ਆਣ ਕੇ ਇੱਥੇ ਡੈਂਪ ਹੁੰਦਾ, ਜਲਦੀ ਤੋਂ ਜਲਦੀ ਨਿਕਲ ਸਕੇ ਤੇ ਕਿਸਾਨ ਸਰਕਾਰ ਨੂੰ ਵੀ ਮੁਆਵਜ਼ਾ ਨਾ ਦੇਣਾ ਪਏ ਤੇ ਲੋਕਾਂ ਦੀ ਜਾਨ ਵੀ ਸੌਖੀ ਰਵੇ। ਇੰਨੀ ਗੱਲ ਹੀ ਕਹਿੰਦਾ ਹੋਇਆ ਮੈਂ ਸਰਕਾਰ ਅਗਾੜੀ ਦੁਬਾਰਾ ਫੇਰ ਅਪੀਲ ਕਰਨਾ ਵੀ ਸਾਡੇ ਪਿੰਡ ਨੂੰ ਅਣਗੌਲਿਆਂ ਕੀਤਾ ਜਾ ਰਿਹਾ ਤੇ ਇਸ ਕਰਕੇ ਇਹਦਾ ਆਣ ਕੇ ਤੇ ਜਲਦੀ ਤੋਂ ਜਲਦੀ ਜਿਹੜਾ ਪ੍ਰਸ਼ਾਸਨ ਆ ਸਾਰ ਲਵੇ। ਸਾਡੇ ਕੋਲ ਨਾ ਕੋਈ ਪੱਠਾ ਬਚਿਆ, ਨਾ ਕੋਈ ਸਾਡੇ ਕੋਲ ਤੂੜੀ ਬਚੀ ਆ। ਸਾਰਾ ਕੁਝ ਹੀ ਇਹ ਨੀਵੀਂ ਥਾਂ ਦੇ ਵਿੱਚ ਜਿੰਨਾ ਲੱਗਾ ਸੀ ਸਾਰਾ ਬਰਬਾਦ ਹੋ ਗਿਆ। ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਆਣ ਕੇ ਇਹਦੇ ਉੱਤੇ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।